ਹੈਲੋ ਜੀ, ਕਿਵੇਂ ਹੋ ਤੁਸੀਂ ਸਾਰੇ? ਵਧੀਆ ਹੋਗੇ ਤੇ ਮੈਂ ਵੀ ਵਧੀਆ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਇੱਕ ਰੈੱਡ ਕਲਰ 'ਚ ਡਿਜ਼ਾਈਨ। ਆਪਾਂ ਲਾਲ ਰੰਗ 'ਚ ਇੱਕ ਬੜਾ ਹੀ ਵਧੀਆ ਜਿਹਾ ਡਿਜ਼ਾਈਨ ਬਣਾਵਾਂਗੇ। ਡਿਜ਼ਾਈਨ ਹੋਊਗਾ ਜਾਲੀ ਤੋਂ ਬਿਨਾਂ, ਜਾਲੀ ਤੋਂ ਬਿਨਾਂ ਡਿਜ਼ਾਈਨ, ਦੋ ਕੁੰਡਿਆਂ ਦਾ ਡਿਜ਼ਾਈਨ ਤੇ ਸਿਰਫ ਇੱਕ ਰੋ ਦਾ ਡਿਜ਼ਾਈਨ। ਇੱਕ ਰੋ ਦਾ ਡਿਜ਼ਾਈਨ, ਦੋ ਕੁੰਡਿਆਂ ਦਾ ਡਿਜ਼ਾਈਨ ਤੇ ਪੁੱਠੀਆਂ ਰੋ ਪੈਣਗੀਆਂ ਸਾਰੀਆਂ ਪੁੱਠੀਆਂ। ਇਸ ਕਰਕੇ ਅੱਜ ਵਾਲਾ ਡਿਜ਼ਾਈਨ ਬਹੁਤ ਹੀ ਸੌਖਾ ਹੈ, ਜਾਲੀ ਤੋਂ ਬਿਨਾਂ ਹੈ ਤੇ ਵਧੀਆ ਜਿਹਾ ਡਿਜ਼ਾਈਨ ਹੈ। ਤੇ ਫਿਰ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ, ਜਿਸ 'ਚ ਬਣਾਉਣ ਜਾ ਰਹੇ ਹਾਂ ਅਸੀਂ ਦੋ ਕੁੰਡਿਆਂ ਤੇ ਪੈਣ ਵਾਲਾ, ਇੱਕ ਰੋ 'ਚ ਪੈਣ ਵਾਲਾ, ਰੈੱਡ ਕਲਰ 'ਚ ਬਣਾਵਾਂਗੇ ਵਧੀਆ ਜਿਹਾ ਡਿਜ਼ਾਈਨ। ਤੇ ਜਿਹੜਾ ਅੱਜ ਅਸੀਂ ਡਿਜ਼ਾਈਨ ਬਣਾਉਣ ਜਾ ਰਹੇ ਹਾਂ ਉਹ ਹੈ ਸਾਡਾ ਇਹ ਦੇਖੋ, ਡਿਜ਼ਾਈਨ ਦੀ ਲੁੱਕ ਕੁਛ ਇੱਦਾਂ ਦੀ ਹੈ। ਦੇਖੋ ਕਿੰਨਾ ਵਧੀਆ ਛੋਟੇ ਛੋਟੇ ਦਾਣਿਆਂ ਵਰਗਾ ਡਿਜ਼ਾਈਨ ਆ ਰਿਹਾ ਸਾਡਾ, ਬਿਲਕੁਲ ਹੀ ਛੋਟੇ ਛੋਟੇ ਜਿਹੇ ਦਾਣੇ ਨੇ, ਅਲੱਗ ਜਿਹਾ ਡਿਜ਼ਾਈਨ ਹੈ। ਦੇਖੋ ਅਗਰ ਤੁਸੀਂ ਦੇਖੋਗੇ ਨੇੜੇ ਤੋਂ ਤਾਂ ਦੇਖੋ ਐਦਾਂ ਲਾਈਨਾਂ ਸਾਡੇ ਡਿਜ਼ਾਈਨ 'ਚ ਇੱਦਾਂ ਇੱਦਾਂ ਟੇਢੀਆਂ ਬਣਦੀਆਂ ਆਉਂਦੀਆਂ ਨੇ ਤੇ ਪੂਰੇ ਪ੍ਰੋਜੈਕਟ ਤੇ ਪਿਆ ਦੇਖੋ ਬੜਾ ਹੀ ਵਧੀਆ ਲੱਗਦਾ ਇਹ। ਔਰ ਐਦਾਂ ਦਾ ਡਿਜ਼ਾਈਨ ਹੈ ਜਿਹਨੂੰ ਤੁਸੀਂ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹੋ। ਕੋਈ ਛੋਟਾ ਛੋਟਾ ਡਿਜ਼ਾਈਨ ਤੁਸੀਂ ਪਾਣਾ ਚਾਹੁੰਦੇ ਹੋ, ਤੁਸੀਂ ਇੱਦਾਂ ਦਾ ਕੋਈ ਪੈਟਰਨ ਬਣਾ ਰਹੇ ਹੋ ਤਾਂ ਫਿਰ ਇਹ ਡਿਜ਼ਾਈਨ ਤੁਹਾਡੇ ਲਈ ਹੈ ਤੇ ਇਹ ਡਿਜ਼ਾਈਨ ਨੂੰ ਪਾਓ। ਸਿਰਫ ਇੱਕ ਰੋ ਦਾ ਡਿਜ਼ਾਈਨ ਹੈ ਤੇ ਦੋ ਕੁੰਡਿਆਂ ਦਾ ਡਿਜ਼ਾਈਨ ਹੈ। ਦੋ ਕੁੰਡਿਆਂ ਦਾ ਡਿਜ਼ਾਈਨ ਹੈ ਤਾਂ ਫਿਰ ਅਸੀਂ ਦੋ ਦੇ ਮਲਟੀਪਲ ਪਾ ਲੈਣੇ ਆ ਕੁੰਡੇ ਤੇ ਪੈਟਰਨ ਦੇ ਫਸਟ ਰੋ। ਇੱਕ ਰੋ ਦਾ ਹੀ ਡਿਜ਼ਾਈਨ ਹੈ ਤੇ ਪੁੱਠੀ ਰੋ ਸਾਰੀਆਂ ਪੈਣੀਆਂ ਪੁੱਠੀਆਂ। ਲੋ ਜੀ, ਅਸੀਂ ਆ ਗਏ ਆਪਣੀ ਪੈਟਰਨ ਦੀ ਸਿੱਧੀ ਰੋ। ਸਿੱਧੀ ਰੋ 'ਚ ਹੀ ਇਹ ਡਿਜ਼ਾਈਨ ਪੈਣਾ, ਸਿੱਧੀ ਸਿਲਾਈ 'ਚ ਇਹ ਡਿਜ਼ਾਈਨ ਪੈਣਾ। ਆ ਦੇਖੋ, ਪਹਿਲੇ ਕੁੰਡੇ ਨੂੰ ਅਸੀਂ ਐ stitch ਕਰ ਲਓ, ਬੁਣ ਲਓ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਮੈਂ ਤੁਹਾਨੂੰ ਐ stitch ਕਰਕੇ ਪਹਿਲਾ ਕੁੰਡਾ ਦੱਸਣ ਲੱਗੀ ਹਾਂ। ਪਹਿਲੇ ਕੁੰਡੇ ਨੂੰ ਐ stitch ਕੀਤਾ, ਅਗਲੇ ਦੋ ਕੁੰਡਿਆਂ ਤੇ ਅਸੀਂ ਡਿਜ਼ਾਈਨ ਪਾਣਾ। ਕਿੱਦਾਂ? ਦੋ ਕੁੰਡੇ ਲੈਣੇ ਆ, ਦੋਨਾਂ ਨੂੰ ਅਸੀਂ ਬੈਕ ਲੂਪ ਤੋਂ ਪਿੱਛੋਂ, ਕੁੰਡਿਆਂ ਨੂੰ ਅੱਗੋਂ ਨਹੀਂ ਪਿੱਛੋਂ ਬੁਣਨਾ ਦੋਨਾਂ ਨੂੰ। ਦੋਨਾਂ ਕੁੰਡਿਆਂ ਨੂੰ ਅਸੀਂ ਪਿੱਛੋਂ ਬੁਣਿਆ। ਪਿੱਛੋਂ ਬੁਣਨ ਤੋਂ ਬਾਅਦ ਅਸੀਂ ਇੱਕ ਕੁੰਡੇ ਨੂੰ ਸਿਲਾਈ ਤੋਂ ਉਤਾਰਤਾ ਤੇ ਇੱਕ ਕੁੰਡਾ ਸਿਲਾਈ ਦੇ ਉੱਪਰ ਹੀ ਰਹਿਣ ਦਿੱਤਾ। ਜਿਹੜਾ ਕੁੰਡਾ ਸਿਲਾਈ ਤੋਂ ਰਹਿਣ ਤਾ ਇਹਨੂੰ ਅਸੀਂ ਫੇਰ ਬੁਣ ਲਿਆ। ਦੋ ਕੁੰਡਿਆਂ ਚੋਂ ਹੀ ਸਾਡੇ ਦੋ ਕੁੰਡੇ ਬਣ ਕੇ ਆ ਗਏ। ਇੱਕ ਵਾਰੀ ਫੇਰ ਧਿਆਨ ਨਾਲ ਦੇਖੋ, ਧਾਗਾ ਸਾਡਾ ਪਿੱਛੇ ਹੀ ਹੈ। ਅਗਲੇ ਦੋ ਕੁੰਡੇ ਅਸੀਂ ਲੈਣੇ, ਦੋ ਕੁੰਡਿਆਂ ਤੇ ਪੈਟਰਨ ਪੈਣਾ ਤੇ ਦੋਨੇ ਹੀ ਕੁੰਡੇ ਅਸੀਂ ਲੈ ਲਏ। ਦੋ ਕੁੰਡਿਆਂ ਨੂੰ ਅਸੀਂ ਬੈਕ ਲੂਪ ਤੋਂ ਪਿੱਛੇ ਤੋਂ, ਆ ਦੇਖੋ, ਦੋ ਕੁੰਡਿਆਂ ਨੂੰ ਅਸੀਂ ਬੈਕ ਲੂਪ ਤੋਂ ਮੀਨਸ ਕਿ ਪਿੱਛੋਂ ਬੁਣਨਾ। ਪਿੱਛੋਂ ਅਸੀਂ ਦੋਨਾਂ ਨੂੰ ਐਦਾਂ ਕਰਕੇ ਦੋਨਾਂ ਨੂੰ ਇਕੱਠਿਆਂ ਨੂੰ ਬੁਣ ਲਿਆ। ਦੋਨਾਂ ਨੂੰ ਇਕੱਠਿਆਂ ਨੂੰ ਬੁਣ ਕੇ ਆਏ ਤੇ ਆਹ ਦੇਖੋ ਸਾਡਾ ਆ ਗਿਆ ਇੱਧਰ ਇੱਕ ਕੁੰਡਾ ਤੇ ਆਹ ਦੋ ਕੁੰਡੇ ਜਿਨ੍ਹਾਂ ਨੂੰ ਅਸੀਂ ਇਕੱਠਾ ਬੁਣਿਆ। ਇਸ ਚੋਂ ਅਸੀਂ ਇੱਕ ਕੁੰਡੇ ਨੂੰ ਉਤਾਰ ਦੇਵਾਂਗੇ ਅਗਲੇ ਵਾਲੇ ਨੂੰ ਤੇ ਪਿਛਲੇ ਨੂੰ ਸਿਲਾਈ ਦੇ ਉੱਪਰ ਇੱਦਾਂ ਹੀ ਰਹਿਣ ਦੇਵਾਂਗੇ। ਪਿਛਲਾ ਜਿਹੜਾ ਸਾਡਾ ਕੁੰਡਾ ਸਿਲਾਈ ਤੇ ਰਹਿ ਗਿਆ, ਇਹਨੂੰ ਅਸੀਂ ਹੁਣ ਇਕੱਲੇ ਨੂੰ ਸਿੱਧਾ ਬੁਣ ਲਵਾਂਗੇ।
ਸਾਡੇ ਦੋ ਚੋਂ ਦੋ ਹੀ ਬਣ ਗਏ ਹੋਏ ਕੁੰਡੇ। ਇੱਕ ਵਾਰੀ ਫੇਰ ਦੇਖੋ, ਦੋ ਕੁੰਡੇ ਜਿਨ੍ਹਾਂ ਤੇ ਅਸੀਂ ਪੈਟਰਨ ਪਾਣਾ ਹੈ, ਦੋ ਕੁੰਡਿਆਂ ਦਾ ਪੈਟਰਨ ਹੈ। ਦੋਨਾਂ ਨੂੰ ਅਸੀਂ ਬੈਕ ਲੂਪ ਤੋਂ ਪਿੱਛੋਂ ਸਿਲਾਈ ਪਾ ਕੇ ਦੋਨਾਂ ਨੂੰ ਪਿੱਛੋਂ ਦੋ ਦਾ ਇੱਕ ਕਰਤਾ। ਦੋ ਦਾ ਇੱਕ ਕਰਨ ਤੋਂ ਬਾਅਦ ਅਸੀਂ ਦੋਨੇ ਹੀ ਕੁੰਡੇ ਸਿਲਾਈ ਤੋਂ ਨਹੀਂ ਉਤਾਰਨੇ, ਇੱਕ ਕੁੰਡੇ ਨੂੰ ਸਿਲਾਈ ਤੋਂ ਉਤਾਰ ਦੇਣਾ ਤੇ ਇੱਕ ਕੁੰਡੇ ਨੂੰ ਸਿਲਾਈ ਦੇ ਉੱਪਰ ਹੀ ਰੱਖ ਲੈਣਾ। ਜਿਹੜਾ ਕੁੰਡਾ ਅਸੀਂ ਸਿਲਾਈ ਦੇ ਉੱਪਰ ਰੱਖਿਆ, ਉਹਨੂੰ ਬੁਣਾਂਗੇ ਫੇਰ ਦੁਬਾਰਾ ਬੈਕ ਲੂਪ ਤੋਂ ਹੀ ਸਿੱਧਾ। ਇਹ ਧਿਆਨ ਦੇਣਾ ਕਿ ਇਹ ਪੂਰੀ ਰੋ ਸਿੱਧੀ ਹੈ, ਪਰ ਸਿੱਧੀ ਰੋ ਪੂਰੀ ਹੀ ਅਸੀਂ ਬੈਕ ਲੂਪ ਤੋਂ ਬੁਣੀ, ਮੀਨਸ ਕਿ ਸਾਰੇ ਹੀ ਕੁੰਡੇ ਅਸੀਂ ਪਿੱਛੋਂ ਬੁਣਨੇ ਆ। ਅਸੀਂ ਐਦਾਂ ਨਹੀਂ ਬੁਣਨੇ, ਅਸੀਂ ਸਾਰੇ ਹੀ ਕੁੰਡੇ ਬੈਕ ਲੂਪ ਤੋਂ ਐਦਾਂ ਪਿੱਛੋਂ ਬੁਣਨੇ ਆ। ਦੋ ਕੁੰਡੇ ਲਏ, ਦੋਨਾਂ ਨੂੰ ਅਸੀਂ ਪਿੱਛੋਂ ਬੁਣਨਾ। ਦੇਖੋ, ਅਗਰ ਅਸੀਂ ਅੱਗੋਂ ਬੁਣਾਂਗੇ ਤਾਂ ਸਾਡੀ ਪੈਟਰਨ ਦੀ ਲੁੱਕ ਨਹੀਂ ਵਧੀਆ ਆਊਗੀ ਤੇ ਅਸੀਂ ਬੁਣਨਾ ਇਹਨਾਂ ਨੂੰ ਦੋਨਾਂ ਨੂੰ ਪਿੱਛੋਂ। ਪਿੱਛੋਂ ਬੁਣਿਆ, ਆ ਦੇਖੋ, ਪਿੱਛੋਂ ਬੁਣ ਕੇ ਦੋਨਾਂ ਦਾ ਇੱਕ ਕੁੰਡਾ ਬਣਾ ਲਿਆ। ਦੋਨਾਂ ਦਾ ਇੱਕ ਕੁੰਡਾ ਬਣਾਉਣ ਤੋਂ ਬਾਅਦ ਇੱਕ ਕੁੰਡੇ ਨੂੰ ਸਿਲਾਈ ਤੋਂ ਉਤਾਰ ਦੇਣਾ ਤੇ ਇੱਕ ਨੂੰ ਸਿਲਾਈ ਦੇ ਉੱਪਰ ਰੱਖ ਲੈਣਾ। ਜਿਹੜਾ ਕੁੰਡਾ ਸਾਡਾ ਸਿਲਾਈ ਦੇ ਉੱਪਰ ਹੈ, ਇਹਨੂੰ ਫੇਰ ਦੁਬਾਰਾ ਅਸੀਂ ਬੈਕ ਲੂਪ ਤੋਂ ਬੁਣ ਦੇਣਾ। ਬਸ ਇਹੀ ਸਾਡਾ ਦੋ ਕੁੰਡਿਆਂ ਦਾ ਪੈਟਰਨ ਹੈ। ਬੜਾ ਹੀ ਜਲਦੀ ਜਲਦੀ ਤੇ ਆਸਾਨੀ ਨਾਲ ਬਣਨ ਵਾਲਾ ਪੈਟਰਨ ਹੈ। ਤੁਸੀਂ ਇਸ ਪੈਟਰਨ ਨੂੰ ਪਾਓਗੇ ਤਾਂ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਊਗਾ ਵੀ ਬੜਾ ਹੀ ਸੌਖਾ ਬਣਦਾ, ਕਿਉਂਕਿ ਆ ਦੇਖੋ, ਦੋ ਦਾ ਇੱਕ ਕੀਤਾ, ਇੱਕ ਕੁੰਡਾ ਉਤਾਰਤਾ, ਇੱਕ ਨੂੰ ਫੇਰ ਦੁਬਾਰਾ ਬੁਣ ਲਿਆ। ਫਿਰ ਅਸੀਂ ਦੋ ਕੁੰਡੇ ਲਏ, ਦੋ ਦਾ ਕੀਤਾ ਇੱਕ ਬੈਕ ਲੂਪ ਤੋਂ ਤੇ ਦੋਨਾਂ ਕੁੰਡਿਆਂ ਚੋਂ ਇੱਕ ਕੁੰਡਾ ਉਤਾਰ ਲਿਆ ਤੇ ਇੱਕ ਸਿਲਾਈ ਤੇ ਰਹਿਣ ਤਾਂ ਇਹਨੂੰ ਫੇਰ ਦੁਬਾਰਾ ਬੁਣ ਲਿਆ ਬੈਕ ਲੂਪ ਤੋਂ। ਦੋ ਚੋਂ ਸਾਡੇ ਦੋ ਕੁੰਡੇ ਬਣ ਗਏ। ਬਸ ਇਹੀ ਸਾਡਾ ਇੱਕ ਸਿਲਾਈ ਦਾ ਡਿਜ਼ਾਈਨ ਹੈ। ਪੁੱਠੀ ਰੋ ਅਸੀਂ ਪੂਰੀ ਦੀ ਪੂਰੀ ਪੁੱਠੀ ਹੀ ਪਾਣੀ ਹੈ। ਇੱਕ ਵਾਰੀ ਫੇਰ ਦੇਖ ਲਓ ਇਹ ਡਿਜ਼ਾਈਨ ਅਸੀਂ ਕਿੱਦਾਂ ਬਣਾ ਰਹੇ ਹਾਂ। ਆ ਦੇਖੋ, ਇੱਕ ਕੁੰਡੇ ਨੂੰ ਅਸੀਂ ਦੁਬਾਰਾ ਬੁਣ ਰਹੇ ਹਾਂ। ਦੋ ਕੁੰਡੇ ਲਏ, ਦੋਨਾਂ ਚੋਂ ਆ ਦੇਖੋ, ਦੋਨਾਂ ਨੂੰ ਬੈਕ ਲੂਪ ਤੋਂ ਬੁਣਿਆ ਇੱਕ ਤੇ ਇੱਕ ਕੁੰਡੇ ਨੂੰ ਉਤਾਰਤਾ, ਇੱਕ ਨੂੰ ਰਹਿਣਤਾ ਸਿਲਾਈ ਦੇ ਉੱਪਰ, ਇਹਦਾ ਬਣਾ ਲਿਆ, ਦੁਬਾਰਾ ਬੁਣ ਲਿਆ। ਪੂਰੀ ਦੀ ਪੂਰੀ ਸਿੱਧੀ ਰੋ ਅਸੀਂ ਬੈਕ ਲੂਪ ਤੋਂ ਬੁਣ ਰਹੇ ਹਾਂ। ਦੋ ਦਾ ਇੱਕ ਕਰਕੇ ਇੱਕ ਕੁੰਡੇ ਨੂੰ ਉਤਾਰ ਕੇ ਇੱਕ ਕੁੰਡਾ ਰਹਿ ਗਿਆ, ਇਹਨੂੰ ਫੇਰ ਬੈਕ ਲੂਪ ਤੋਂ ਬਣਾ ਲਿਆ, ਅਸੀਂ ਬੁਣ ਲਿਆ। ਦੋ ਕੁੰਡਿਆਂ ਚੋਂ ਦੋ ਕੁੰਡੇ ਬਣਾਉਣੇ ਆ, ਦੋਨਾਂ ਨੂੰ ਇਕੱਠਾ ਲਿਆ, ਬੈਕ ਲੂਪ ਤੋਂ ਬੁਣਿਆ, ਇੱਕ ਕੁੰਡਾ ਉਤਾਰਤਾ, ਇੱਕ ਸਿਲਾਈ ਦੇ ਉੱਪਰ ਰਹਿ ਗਿਆ, ਇਹਦਾ ਫੇਰ ਅਸੀਂ ਬੁਣ ਲਿਆ। ਬਸ ਐਦਾਂ ਹੀ ਅਸੀਂ ਪੂਰੀ ਫਸਟ ਰੋ ਪਾ ਲੈਣੀ ਹੈ। ਬਸ ਇਹੀ ਇੱਕ ਰੋ ਸਾਡੀ ਪੈਟਰਨ ਦੀ ਹੈ। ਇਹੀ ਰੋ ਨੂੰ ਅਸੀਂ ਹਰ ਸਾਰੀ ਸਿੱਧੀਆਂ ਰੋ ਸਾਡੀਆਂ ਐਦਾਂ ਹੀ ਪੈਣੀਆਂ ਨੇ, ਹੋਰ ਇਸ 'ਚ ਕੁਝ ਵੀ ਨਹੀਂ ਹੈ। ਪੈਟਰਨ ਬਹੁਤ ਹੀ ਸੌਖਾ ਹੈ, ਬਿਗਨਰਸ ਵੀ ਇਹਨੂੰ ਬੜੇ ਆਰਾਮ ਨਾਲ ਬਣਾ ਸਕਦੇ ਆ। ਤੇ ਇਸ ਪੈਟਰਨ ਦੀ ਖਾਸ ਗੱਲ, ਕਿਸੇ ਵੀ ਕਲਰ 'ਚ ਪਾ ਲਓ ਤੁਸੀਂ, ਸਾਰੇ ਹੀ ਰੰਗਾਂ 'ਚ ਇਹ ਵਾਲਾ ਪੈਟਰਨ ਤੁਹਾਨੂੰ ਬੜਾ ਹੀ ਵਧੀਆ ਲੱਗੂਗਾ।
ਤੇ ਚਾਹੇ ਤੁਸੀਂ ਇਹਨੂੰ ਜਿਹੜੇ ਮਰਜ਼ੀ ਪ੍ਰੋਜੈਕਟ 'ਚ ਪਾ ਲਓ। ਤੁਸੀਂ ਕੋਈ ਬੱਚਿਆਂ ਦੀ ਕੋਟੀ ਬਣਾ ਰਹੇ ਹੋ, ਉਹਦੇ ਲਈ ਪੈਟਰਨ ਸੋਚ ਰਹੇ ਹੋ, ਅੱਖਾਂ ਬੰਦ ਕਰਕੇ ਤੁਸੀਂ ਇਹਨੂੰ ਪੈਟਰਨ ਨੂੰ ਪਾ ਸਕਦੇ ਹੋ ਤੇ ਪੈਟਰਨ ਤੁਹਾਡਾ ਬਣ ਕੇ ਬੜੀ ਹੀ ਜਲਦੀ ਤਿਆਰ ਹੋਊਗਾ, ਕਿਉਂਕਿ ਇਸ 'ਚ ਅਸੀਂ ਦੋਨੇ ਕੁੰਡਿਆਂ ਨੂੰ ਹੀ ਬੁਣ ਰਹੇ ਹਾਂ। ਆਹ ਦੇਖੋ, ਦੋਨਾਂ ਨੂੰ ਇੱਕ ਵਾਰੀ ਪਹਿਲਾਂ ਬੁਣ ਲਿਆ, ਫਿਰ ਦੂਜੀ ਵਾਰ ਬੁਣ ਲਿਆ ਤੇ ਪੈਟਰਨ ਸਾਡਾ ਬੜੀ ਹੀ ਜਲਦੀ ਬਣ ਕੇ ਇਹ ਕੰਪਲੀਟ ਹੋ ਜਾਏਗਾ। ਪ੍ਰੋਜੈਕਟ ਤੁਹਾਡਾ ਤਾਂ ਵੀ ਜਲਦੀ ਬਣੂਗਾ ਕਿਉਂਕਿ ਜਿਹੜੀ ਪੁੱਠੀਆਂ ਰੋ ਨੇ ਪੂਰੀ ਪੁੱਠੀ ਪੈਣੀ, ਉਸ 'ਚ ਅਸੀਂ ਕੋਈ ਡਿਜ਼ਾਈਨ ਨਹੀਂ ਪਾਣਾ। ਪੁੱਠੀ ਰੋ ਤੁਸੀਂ ਆਰਾਮ ਨਾਲ ਅੱਖਾਂ ਬੰਦ ਕਰਕੇ ਵੀ ਪਾ ਸਕਦੇ ਹੋ, ਕਿਉਂਕਿ ਪੁੱਠੀ ਰੋ ਪੂਰੀ ਪੁੱਠੀ ਹੀ ਪੈਣੀ ਹੈ। ਫਰੈਂਡਸ, ਜੇਕਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ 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 ਕਰ ਦਿਓ ਜੀ। ਬੈਲ ਆਈਕਨ ਨੂੰ ਪ੍ਰੈਸ ਕਰੋ ਤੇ ਉਹਨੂੰ ਆਲ ਤੇ ਕਲਿੱਕ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਵੇ। ਅਗਰ ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਦੱਸਿਆ ਕਰੋ। ਤਾਂ ਫਿਰ ਆ ਗਈ ਅਸੀਂ ਸੈਕਿੰਡ ਰੋ, ਪੁੱਠੀ ਰੋ। ਦੇਖੋ, ਬੈਕ ਸਾਈਡ ਤੋਂ ਸਾਡਾ ਪੈਟਰਨ ਐਦਾਂ ਦਾ ਬਣੇਗਾ। ਪੁੱਠੀ ਰੋ 'ਚ ਅਸੀਂ ਕੁਝ ਵੀ ਨਹੀਂ ਕਰਨਾ। ਪਹਿਲੇ ਕੁੰਡੇ ਨੂੰ ਐ stitch ਕਰਕੇ ਪੂਰੀ ਦੀ ਪੂਰੀ ਰੋ ਅਸੀਂ ਪਾ ਲੈਣੀ ਹੈ ਪੁੱਠੀ। ਪੁੱਠੀ ਰੋ ਪੁੱਠੀ ਬਣਾਣੀ ਹੈ ਪੂਰੀ ਦੀ ਪੂਰੀ, ਉਲਟੀ ਸਿਲਾਈ ਬੈਕ ਸਾਈਡ ਤੋਂ, ਉਲਟਾ ਸਾਈਡ ਸਾਡਾ, ਪੁੱਠੀ ਸਾਈਡ ਸਾਡੀ, ਪੂਰੀ ਦੀ ਪੂਰੀ ਰੋ ਸਾਡੀ ਪੁੱਠੀ ਹੀ ਬਣੂਗੀ। ਪੁੱਠੀਆਂ ਸਲਾਈਆਂ ਪੂਰੀਆਂ ਪੁੱਠੀਆਂ ਪਾਣੀਆਂ, ਸਿੱਧੀ ਸਿਲਾਈ 'ਚ ਬਸ ਸਾਡਾ ਇਹ ਪੈਟਰਨ ਬਣਨਾ ਹੈ। ਇੱਕ ਸਿਲਾਈ ਦਾ ਹੀ ਸਾਡਾ ਪੈਟਰਨ ਹੈ। ਪੁੱਠੀ ਰੋ ਅਸੀਂ ਪੂਰੀ ਪੁੱਠੀ ਪਾ ਕੇ ਫਿਰ ਅਸੀਂ ਪਹਿਲੀ ਵਾਲੀ ਸਿਲਾਈ ਜਿੱਦਾਂ ਪਾਈ ਸੀ ਉੱਦਾਂ ਹੀ ਇਸ ਪੈਟਰਨ ਨੂੰ ਪਾਉਂਦੇ ਜਾਣਾ। ਬਾਰ-ਬਾਰ ਇਹੀ ਦੋ ਸਲਾਈਆਂ ਅਸੀਂ ਪਾਈ ਜਾਵਾਂਗੇ ਇਹ ਦੋ ਕੁੰਡਿਆਂ ਦੇ ਉੱਪਰ ਤੇ ਸਾਡਾ ਡਿਜ਼ਾਈਨ ਬਣ ਕੇ ਹੋ ਜਾਣਾ ਤਿਆਰ। ਵਧੀਆ ਜਿਹਾ ਡਿਜ਼ਾਈਨ ਹੈ, ਸੌਖਾ ਡਿਜ਼ਾਈਨ ਹੈ, ਸਾਰੇ ਕਲਰ ਤੇ ਪੈਣ ਲਈ ਡਿਜ਼ਾਈਨ ਹੈ ਤੇ ਤੁਸੀਂ ਦੇਖੋਗੇ ਤਾਂ ਇਹਨੂੰ ਦੇਖ ਕੇ ਤੁਸੀਂ ਪਾਏ ਬਿਨਾਂ ਰਹਿ ਨਹੀਂ ਸਕੋਗੇ। ਫਰੈਂਡਸ, ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਮੇਰਾ ਇਹ ਦੱਸਣ ਦਾ ਤਰੀਕਾ ਤੇ ਮੇਰੇ ਡਿਜ਼ਾਈਨ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਕੋਈ ਹੋਰ ਡਿਜ਼ਾਈਨ, ਕੋਈ ਹੋਰ ਚੀਜ਼ ਤੁਸੀਂ ਨਵੀਂ ਸਿੱਖਣੀ ਚਾਹੁੰਦੇ ਹੋ ਤਾਂ ਉਹ ਵੀ ਕਮੈਂਟ ਕਰਕੇ ਦੱਸਿਓ, ਮੈਂ ਤੁਹਾਡੇ ਲਈ ਉਹ ਵੀ ਲੈ ਕੇ ਆਉਣ ਦੀ ਕੋਸ਼ਿਸ਼ ਕਰੂੰਗੀ। ਤੇ ਫਿਰ ਜੀ ਹੋ ਗਿਆ ਸਾਡਾ ਡਿਜ਼ਾਈਨ ਪੂਰਾ, ਕਿਉਂਕਿ ਦੋ ਸਲਾਈਆਂ ਤੇ ਹੀ ਪੈਣਾ ਸੀ ਇਹ, ਦੋ ਸਲਾਈਆਂ ਅਸੀਂ ਪਾ ਲਈਆਂ। ਬਸ ਇਦਾਂ ਹੀ ਇਸ ਡਿਜ਼ਾਈਨ ਨੂੰ ਬਣਾਈ ਜਾਓ ਉੱਪਰ ਦੇ ਉੱਪਰ ਤੇ ਸਾਡਾ ਡਿਜ਼ਾਈਨ ਇਦਾਂ ਬਣ ਕੇ ਤਿਆਰ ਹੋ ਜਾਊਗਾ। ਤਾਂ ਫਿਰ ਬਣਾਓ ਇਹ ਸੋਹਣਾ ਜਿਹਾ ਦੋ ਕੁੰਡਿਆਂ ਤੇ ਪੈਣ ਵਾਲਾ ਡਿਜ਼ਾਈਨ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਫਿਰ ਮਿਲਦੇ ਹਾਂ ਕੱਲ ਇੱਕ ਨਈ ਵੀਡੀਓ 'ਚ ਇੱਕ ਨਵੇਂ ਪੈਟਰਨ ਤੇ ਇੱਕ ਨਵੇਂ ਪ੍ਰੋਜੈਕਟ ਦੇ ਨਾਲ। ਤਦ ਤੱਕ ਤੁਸੀਂ ਆਪਣਾ ਧਿਆਨ ਰੱਖੋ ਜੀ। ਓਕੇ ਜੀ, ਬਾਏ ਬਾਏ।